P S E B ਨੇ ਐਲਾਨੇ ਅੱਠਵੀਂ ਜਮਾਤ ਦੇ ਨਤੀਜੇ। ਪਹਿਲੇ ਸਥਾਨ ਤੇ ਰਿਹਾ ਹੁਸ਼ਿਆਰਪੁਰ ਦਾ ਪੁਨੀਤ। ਪਰਿਵਾਰ ਤੇ ਸਕੂਲ 'ਚ ਜਸ਼ਨ ਵਰਗਾ ਮਾਹੌਲ। ਛੇ ਸੌ ਚੋਂ ਛੇ ਸੌ ਅੰਕ ਪ੍ਰਾਪਤ ਕਰ ਮਾਰੀਆਂ ਮੱਲਾਂ। ਮਿਹਨਤ ਤੇ ਲਗਨ ਨਾਲ ਕੀਤਾ ਮਕਸਦ ਪੂਰਾ। Punjab ਸਕੂਲ ਸਿੱਖਿਆ ਬੋਰਡ ਦੇ ਵੱਲੋਂ ਐਲਾਨੇ ਗਏ ਅੱਠਵੀਂ ਜਮਾਤ ਦੇ ਨਤੀਜਿਆਂ ਦੇ ਵਿੱਚ ਹੁਸ਼ਿਆਰਪੁਰ ਦੇ ਪੁਨੀਤ ਵਰਮਾ ਨੇ ਬਾਜ਼ੀ ਮਾਰ ਦਿੱਤੀ ਹੈ। ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਪੁਨੀਤ ਨੇ ਪਹਿਲਾ ਸਥਾਨ ਹਾਸਿਲ ਕੀਤਾ ਤੇ ਇਸ ਦੌਰਾਨ ਨਾ ਕੇਵਲ ਸੂਬੇ ਦਾ ਬਲਕਿ ਪਰਿਵਾਰ ਅਤੇ ਸਕੂਲ ਦਾ ਨਾਮ ਵੀ ਰੋਸ਼ਨ ਕਰ ਦਿੱਤਾ ਹੈ। ਦੱਸ ਦਈਏ ਕਿ ਪੁਨੀਤ ਨੇ ਛੇ ਸੌ ਵਿੱਚੋਂ ਛੇ ਸੌ ਅੰਕ ਪ੍ਰਾਪਤ ਕਰਕੇ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਮਿਹਨਤ, ਲਗਨ ਅਤੇ ਸਮਰਪਣ ਨਾਲ ਕਿਸੇ ਵੀ ਮਕਸਦ ਨੂੰ ਹਾਸਿਲ ਕੀਤਾ ਜਾ ਸਕਦਾ ਹੈ। ਨਤੀਜੇ ਦੇ ਐਲਾਨ ਤੋਂ ਬਾਅਦ ਉਸਦੇ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਇਸ ਦੌਰਾਨ ਪੁਨੀਤ ਦੇ ਵੱਲੋਂ ਆਪਣੇ ਮਾਪਿਆਂ ਅਤੇ ਅਧਿਆਪਕ ਦਾ ਵੀ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਦਿੱਤੇ ਹੌਸਲੇ ਅਤੇ ਚੰਗੀ ਸਿੱਖਿਆ ਸਦਕਾ ਅੱਜ ਉਸਨੇ ਅੱਠਵੀਂ ਦੇ ਇਮਤਿਹਾਨ ਦੇ ਵਿੱਚ ਮੱਲਾਂ ਮਾਰੀਆਂ ਨੇ। ਇਸ ਮੌਕੇ ਪੁਨੀਤ ਦੇ ਪਿਤਾ ਅਸ਼ੋਕ ਵਰਮਾ, ਜੋ ਕਿ ਇੱਕ ਸਿਵਲ ਇੰਜੀਨੀਅਰ ਹਨ, ਉਹਨਾਂ ਨੇ ਕਿਹਾ ਕਿ ਉਸ ਦੀ ਇਸ ਉਪਲਬਧੀ ਸਿਰਫ ਉਸ ਦੀ ਆਪਣੀ ਮਿਹਨਤ ਦਾ ਨਤੀਜਾ ਨਹੀਂ, ਸਗੋਂ ਪਰਮਾਤਮਾ ਦੀ ਮਿਹਰ ਅਤੇ ਉਸ ਦੇ ਮਾਪਿਆਂ ਦੇ ਵੱਲੋਂ ਦਿਲੋਂ ਨਿਕਲੇ ਆਸ਼ੀਰਵਾਦਾਂ ਦਾ ਸਿਲਸਿਲਾ ਵੀ ਹੈ। ਪੁਨੀਤ ਬਚਪਨ ਤੋਂ ਹੀ ਪੜ੍ਹਾਈ ਅਤੇ ਹੋਰਨਾਂ ਗਤੀਵਿਧੀਆਂ ਦੇ ਵਿੱਚ ਬਹੁਤ ਤੇਜ਼ ਸੀ। ਚੈਸ ਵਰਗੀਆਂ ਬੁੱਧੀਮਤ ਭਰਪੂਰ ਖੇਡਾਂ ਦੇ ਵਿੱਚ ਵੀ ਉਸਨੇ ਕਈ ਵਾਰ ਇਨਾਮ ਹਾਸਲ ਕੀਤੇ ਨੇ। ਇਸ ਮੌਕੇ ਪੁਨੀਤ ਨੇ ਦੱਸਿਆ ਕਿ ਪੜ੍ਹਾਈ ਦੇ ਨਾਲ-ਨਾਲ ਖੇਡਾਂ ਨੂੰ ਮੁੱਖ ਰੱਖ ਉਸਨੇ ਟਾਈਮ ਟੇਬਲ ਵੀ ਤਿਆਰ ਕੀਤਾ, ਜਿਸ ਦੇ ਮੁਤਾਬਿਕ ਉਹ ਤਿਆਰੀ ਕਰਦਾ ਤੇ ਦੋਵਾਂ ਖੇਤਰਾਂ ਦੇ ਵਿੱਚ ਬਾਜ਼ੀ ਮਾਰ ਕਾਮਯਾਬੀ ਹਾਸਲ ਕਰ ਰਿਹਾ। ਉਸਨੇ ਇਹ ਵੀ ਕਿਹਾ ਕਿ ਇਹ ਸਾਰੀ ਕਾਮਯਾਬੀ ਉਸਦੇ ਮਾਤਾ-ਪਿਤਾ, ਸਕੂਲ ਦੇ ਅਧਿਆਪਕ ਅਤੇ ਪ੍ਰਿੰਸੀਪਲ ਦੀ ਹੌਸਲਾ ਅਫਜ਼ਾਈ ਅਤੇ ਸਹਿਯੋਗ ਦੇ ਨਾਲ ਹੀ ਸੰਭਵ ਹੋਈ ਹੈ। ਇਸ ਮੌਕੇ ਸਕੂਲ ਦੀ ਪ੍ਰਿੰਸੀਪਲ ਪਰਮਜੀਤ ਕੌਰ ਨੇ ਵੀ ਪੁਨੀਤ ਦੀ ਉਪਲਬਧੀ ਤੇ ਮਾਣ ਮਹਿਸੂਸ ਕਰਦਿਆਂ ਕਿਹਾ ਕਿ ਉਹ ਵਿਦਿਆਰਥੀ ਸ਼ੁਰੂ ਤੋਂ ਹੀ ਇੱਕ ਅਨੁਸ਼ਾਸਨਾਤਮਕ ਅਤੇ ਲਗਨ ਨਾਲ ਪੜ੍ਹਾਈ ਕਰਨ ਵਾਲਾ ਰਿਹਾ। ਉਹ ਸਿਰਫ ਪਾਠਕ੍ਰਮਿਕ ਗਤੀਵਿਧੀਆਂ ਵਿੱਚ ਨਹੀਂ, ਸਗੋਂ ਹੋਰਨਾਂ ਉਸਾਰੂ ਕਾਰਜਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਭਾਗ ਲੈਂਦਾ ਸੀ। ਉਹਨਾਂ ਕਿਹਾ ਕਿ ਸਕੂਲ ਵੱਲੋਂ ਹਮੇਸ਼ਾ ਵਿਦਿਆਰਥੀਆਂ ਨੂੰ ਵਿਕਾਸ ਵੱਲ ਪ੍ਰੇਰਿਤ ਕੀਤਾ ਜਾਂਦਾ ਤੇ ਪੁਨੀਤ ਵਰਮਾ ਨੇ ਇਹ ਸਾਬਤ ਕਰ ਦਿੱਤਾ ਕਿ ਜੇ ਇਰਾਦੇ ਮਜ਼ਬੂਤ ਹੋਣ ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ ਹੈ। ਦੱਸ ਦਈਏ ਕਿ ਪੁਨੀਤ ਵਰਮਾ ਨੇ ਹੁਣ ਪੰਜਾਬ ਦੇ ਵਿੱਚ ਅੱਠਵੀਂ ਜਮਾਤ ਦੌਰਾਨ ਇਮਤਿਹਾਨ ਦੇਣ ਦੇ ਬਾਅਦ ਪਹਿਲਾ ਸਥਾਨ ਪ੍ਰਾਪਤ ਕੀਤਾ, ਜਿਸ ਦੇ ਚਲਦਿਆਂ ਸਕੂਲ, ਸੂਬਾ ਅਤੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ।
ਸਰ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਅਤੇ ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਮਾਡਲ ਟਾਊਨ ਵਿੱਚ ਪੜ੍ਹਦਾ ਹਾਂ।
ਅੱਜ ਅੱਠਵੀਂ ਦਾ ਰਿਜ਼ਲਟ ਆਇਆ, ਤੁਸੀਂ ਅੱਠਵੀਂ ਚੋਂ ਅੱਜ ਟੌਪ ਕੀਤਾ, ਕਿੱਦਾਂ ਮਹਿਸੂਸ ਕਰ ਰਹੇ ਹੋ?
ਹਾਂਜੀ, ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ ਅਤੇ ਹੋਰ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਵਾਇਆ ਅੱਜ ਮੈਂ।
ਕਿੰਨੇ ਤੋਂ ਕਿੰਨੇ ਨੰਬਰ ਆਏ ਨੇ ਆਪਣੇ?
ਹਾਂਜੀ, ਮੇਰੇ ਛੇ ਸੌ ਤੋਂ ਛੇ ਸੌ ਨੰਬਰ ਆਏ।
ਇਹ ਸ਼੍ਰੇਅ ਕਿਹਨੂੰ ਦਿੰਦੇ ਹੋ ਜਿਹਦਾ ਛੇ ਸੌ ਤੋਂ ਛੇ ਸੌ ਨੰਬਰ ਆਏ? ਮੰਮੀ ਪਾਪਾ ਜਾਂ ਸਕੂਲ ਵਾਲੇ, ਕਿਹਦਾ ਕਿਹਦਾ ਅਮ, ਸਭ ਤੋਂ ਜ਼ਿਆਦਾ ਮੰਨਦੇ ਹੋ ਤੁਸੀਂ?
ਮੈਂ ਟੀਚਰਸ ਸਭ ਦੇ ਹੀ ਰੋਲ ਮੰਨਦਾ ਹਾਂ ਆਪਣੀ ਸਫਲਤਾ 'ਤੇ।
ਮੇਨ ਫਿਰ ਵੀ ਕੋਈ ਨਾ ਕੋਈ ਹੋਵੇ, ਮੰਮੀ ਪਾਪਾ ਚੋਂ ਕੌਣ ਤੁਹਾਨੂੰ ਸਭ ਤੋਂ ਜ਼ਿਆਦਾ ਅਹ, ਕਰਦਾ ਹੈ ਇੰਕਰੀਜ਼ ਕਿ ਪੜ੍ਹਨ ਲਈ ਤੁਸੀਂ ਪੜ੍ਹੋ ਤੇ ਕਰੋ?
ਟੀਚਰਸ। ਜੀ, ਮੰਮਾ ਜ਼ਿਆਦਾ ਕਰਦੇ ਆ ਅਤੇ ਮੇਰੇ ਪਾਪਾ ਸਪੋਰਟਸ ਵੱਲ ਜ਼ਿਆਦਾ ਕਰਦੇ ਆ।
ਅੱਛਾ। ਤੇ ਸਪੋਰਟਸ 'ਚ ਕੀ ਰੁਚੀ ਹੈਗੀ ਆਪਣੀ?
ਹਾਂਜੀ, ਮੈਂ ਚੈੱਸ ਚੈੱਸ ਖੇਡਦਾ, ਨੈਸ਼ਨਲ ਲੈਵਲ ਚੈੱਸ ਪਲੇਅਰ ਹਾਂ।
ਉਹਦੇ ਵਿੱਚ ਵੀ ਕੋਈ ਆਪਣੀ ਉਪਲਬਧੀ ਹਾਸਲ ਕੀਤੀ?
ਹਾਂਜੀ, ਮੈਂ Punjab state under th eleven, under thirteen, under fifteen, under seventeen, under nineteen ਦੇ ਸੀਨੀਅਰ ਵਿੱਚ Punjab ਦਾ ਵਿਜੇਤਾ ਰਹਾ ਰਿਹਾ।
ਜੀ, ਪੜ੍ਹਾਈ ਦੇ ਨਾਲ ਨਾਲ ਉਹ ਉਸ ਲਈ ਸਮੇਂ ਕਿਸ ਤਰ੍ਹਾਂ ਕੱਢਦੇ ਹੋ ਤੁਸੀਂ?
ਹਾਂਜੀ, ਟਾਈਮ ਟੇਬਲ ਬਣਾਇਆ, ਮੈਨੇਜ ਹੋ ਜਾਂਦਾ ਸਭ ਕੁਛ।
ਜੀ, ਤੇ ਫਾਦਰ ਸਾਹਿਬ ਕੀ ਕਰਦੇ ਨੇ ਆਪਣੇ?
ਹਾਂਜੀ, ਮੇਰੇ ਪਾਪਾ ਸਿਵਲ ਇੰਜੀਨੀਅਰ ਆ।
ਤੇ ਫੈਮਿਲੀ 'ਚ ਕੌਣ ਕੌਣ ਨੇ ਆਪਣੇ?
ਫੈਮਿਲੀ 'ਚ ਮੈਂ, ਮੇਰੀ ਮੇਰੀ ਵੱਡੀ ਭੈਣ ਆ, ਮੇਰੇ ਮੰਮਾ ਪਾਪਾ ਅਤੇ ਮੇਰੀ ਦਾਦੀ ਜੀ।
ਜੀ, ਅੱਗੇ ਕੀ ਏਮ ਰਹੇਗਾ ਹੁਣ ਨੌਵੀਂ ਕਲਾਸ, ਦਸਵੀਂ ਤੋਂ ਸਟੱਡੀ ਜਿੰਨਾ ਅੱਗੇ ਉੱਪਰ ਜਾਏਗਾ ਉਹਨਾਂ ਅ, ਜ਼ਿਆਦਾ ਮਿਹਨਤ ਕਰਨੀ ਪਏਗੀ, ਕੀ ਆਪਣਾ ਏਮ ਹੈਗਾ ਇਸ ਚੀਜ਼ ਦਾ?
ਹਾਂਜੀ, ਸਟੱਡੀ ਵਿੱਚ ਤਾਂ ਹੈਗਾ, ਪਰ ਮੇਰਾ ਫਸਟ ਏਮ ਮੇਰਾ ਚੈੱਸ ਕਰੀਅਰ ਵੱਲ ਆ, ਮੈਂ ਉਹ 'ਚ ਜੀ ਐਮ ਬਣਨਾ ਹੈ।
ਜੀ, ਤੇ ਮਤਲਬ ਹੁਣ ਜਿੱਦਾਂ ਅ, ਦਸਵੀਂ ਕਰਕੇ ਪਲੱਸ ਟੂ ਕਰਕੇ ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਮੈਂ ਮੈਂ ਆਈ I T ਕਰਨੀ ਹੈ, ਇੰਜੀਨੀਅਰ ਬਣਨਾ।
ਠੀਕ ਠੀਕ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਜਿਹੜੀ ਪੀੜ੍ਹੀ ਜਿਹੜੇ ਪੜ੍ਹਨ ਲਈ ਬਾਹਰ ਨੱਠਦੇ ਨੇ, ਕਰਦੇ ਨੇ?
ਹਾਂਜੀ, ਨਹੀਂ, ਇੰਡੀਆ ਵਿੱਚ ਵੀ ਹੈਗਾ ਸਭ ਕੁਛ।
ਹਾਂਜੀ, ਕੀ ਮਤਲਬ ਮੇਨ ਤੁਹਾਡਾ ਸੰਦੇਸ਼ ਹੋਏਗਾ ਉਹਨਾਂ ਯੰਗ ਜੋ ਬਾਹਰ ਨੂੰ ਨੱਠਦੇ ਨੇ, ਇੱਥੋਂ ਸਟੱਡੀ ਇੱਥੇ ਕਰਦੇ ਨਹੀਂ, ਤੁਸੀਂ ਇੱਥੇ ਰਹਿ ਕੇ ਸਟੱਡੀ ਕਰਕੇ ਆਪਣਾ ਏਮ ਪੂਰਾ ਕਰਨਾ ਚਾਹੁੰਦੇ ਹੋ?
ਹਾਂਜੀ, ਇੰਡੀਆ ਵਿੱਚ ਵੀ ਮਿਹਨਤ ਨਾਲ ਸਭ ਕੁਛ ਕ- ਕਰ ਸਕਦੇ ਹਾਂ ਅਸੀਂ। ਬਾਹਰ ਜਾ ਕੇ ਕੋਈ ਇਹ ਫੈਕਟਰ ਨਹੀਂ ਹੈ ਕਿ ਅਸੀਂ ਬਾਹਰ ਜਾ ਕੇ ਸਾਨੂੰ ਉੱਦਾਂ ਸਕਸੈਸ ਮਿਲ ਜਾਣੀ ਹੈ। ਮਿਹਨਤ 'ਤੇ ਡਿਪੈਂਡ ਕਰਦਾ ਸਭ ਕੁਛ।
ਸਰ, ਮੇਰਾ ਨਾਮ ਅਸ਼ੋਕ ਵਰਮਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪ੍ਰਾਈਵੇਟ ਸਿਵਲ ਇੰਜੀਨੀਅਰ ਹਾਂ ਜੀ।
ਜੀ, ਆਪਣੇ ਘਰ ਦੇ ਵਿੱਚ ਕੌਣ ਕੌਣ ਨੇ ਆਪਣੇ?
ਘਰ ਵਿੱਚ ਮੈਂ, ਮੇਰੇ ਮਦਰ, ਮੇਰੇ ਵਾਈਫ, ਮੇਰੇ ਬੇਟਾ ਬੇਟੀ ਦੋਨੇ ਨੇ।
ਜੀ, ਆਪਣੇ ਵਾਈਫ ਆਫ ਜੀ ਕੀ ਕਰਦੇ ਨੇ?
ਮੇਰੇ ਵਾਈਫ ਬੁਟੀਕ ਦਾ ਕੰਮ ਕਰਦੇ ਆਪਣਾ।
ਅੱਜ ਮਾਣ ਮਹਿਸੂਸ ਹੋਇਆ ਹੋਗਾ, ਬੇਟਾ ਅੱਠਵੀਂ ਵਿੱਚੋਂ ਫਸਟ ਆਇਆ ਪੂਰੇ Punjab 'ਚ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਨਹੀਂ, ਪ੍ਰਾਊਡ ਮੂਮੈਂਟ ਸਾਡੇ ਲਈ ਹੈ ਜੀ, ਅਸੀਂ ਮਾਣ ਮਹਿਸੂਸ ਕਰ ਰਹੇ ਹਾਂ। ਮੈਰਿਟ ਦੇ ਵਿੱਚ ਆਉਣ ਦੀ ਸੰਭਾਵਨਾ ਤਾਂ ਤੁਹਾਨੂੰ ਪਹਿਲਾਂ ਹੀ ਸੀ, ਪਰ ਪੂਰੇ Punjab 'ਚੋਂ ਫਸਟ ਆਏਗਾ, ਇਹ ਸਾਨੂੰ ਹੋਰ ਵਧੀਆ ਲੱਗਾ।
ਜੀ, ਕਿੱਦਾਂ ਅਹ, ਮਾਣ ਮਹਿਸੂਸ ਕਰਦੇ ਹੋ ਕਿ ਕਿੰਨਾ ਟਾਈਮ ਪੜ੍ਹਦਾ ਸੀ ਬੱਚਾ ਇਹ, ਕਿ ਕਿੰਨਾ ਟਾਈਮ ਇਹ ਨਾਲ ਚੈਸ ਦਾ ਹੀ ਪਲੇਅਰ ਦੱਸ ਰਹੇ ਨੇ ਜਿਸ ਤਰ੍ਹਾਂ ਕੀ ਇਹ ਇਹਦੇ ਏਮਸ ਨੇ?
ਹਾਂਜੀ ਸਰ, ਇਹ ਐਜੂਕੇਸ਼ਨ ਦੇ ਨਾਲ ਨਾਲ ਸਪੋਰਟਸ ਵੀ ਕਰਦਾ ਹੈ। ਚੈਸ ਦਾ Punjab ਦਾ ਸਟੇਟ ਚੈਂਪੀਅਨ ਹੈ ਔਰ national under seventeen, under thirteen ਖਿਡਾਰੀ ਰਿਹਾ, ਬਹੁਤ ਵਧੀਆ। Punjab 'ਚ ਓਵਰਆਲ ਇਹ ਸਪੋਰਟਸ ਦੇ ਵਿੱਚ ਵੀ ਚੌਥੇ ਨੰਬਰ 'ਤੇ ਹੈ ਅਤੇ ਇਹਦੇ ਨਾਲ ਨਾਲ ਪੜ੍ਹਾਈ ਦੇ ਸਰ ਇਹਨੇ ਮੈਨੇਜਮੈਂਟ ਕੀਤੀ ਹੋਈ ਹੈ, ਟਾਈਮ ਮਤਲਬ ਮੈਨੇਜ ਕੀਤਾ ਹੋਇਆ ਵੀ ਇੰਨੇ ਘੰਟੇ ਸਟੱਡੀ ਦੇ ਅਤੇ ਇੰਨੇ ਘੰਟੇ ਮੇਰੇ ਖੇਲਦੇ ਹੈ। ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ, ਕੋਈ ਸ਼ਾਦੀ ਨਹੀਂ, ਕੋਈ ਵਿਆਹ ਨਹੀਂ, ਕੋਈ ਕੁਛ ਨਹੀਂ।
ਸਾਰਾ ਦਿਨ ਬਾਕੀ ਕਿਤਾਬਾਂ 'ਚ ਜਾਂ ਚੈਸ ਦੇ ਵਿੱਚ ਜ਼ਿਆਦਾ ਟਾਈਮ?
ਹਾਂਜੀ ਹਾਂਜੀ ਸਰ, ਜਾਂ ਚੈੱਸ ਜਾਂ ਕਿਤਾਬਾਂ।
ਇਹ ਕਦੀ ਕਹਿਣਾ ਨਹੀਂ ਪਿਆ ਕਿ ਬੇਟਾ ਪੜ੍ਹ ਲਾ ਜਾਂ ਕਰ ਲਾ, ਜਾਂ ਇਸ ਤਰ੍ਹਾਂ ਟਿਊਸ਼ਨ ਵਗੈਰਾ ਕੋਈ ਜਾਂ ਹੋਰ ਕੁਛ?
ਸਰ ਨਹੀਂ ਸਰ, ਇਹਦੇ ਉਲਟ ਸਾਨੂੰ ਇਹ ਕਹਿਣਾ ਪਿਆ ਵੀ ਹੁਣ ਥੋੜ੍ਹਾ ਬੱਸ ਕਰ, ਹੁਣ ਕਰ ਰੈਸਟ ਕਰ ਲੈ, ਹੁਣ ਕੁਛ ਹੋਰ ਕਰ ਲੈ। ਅਤੇ ਸਟੱਡੀ ਦੇ ਮਾਮਲੇ ਵਿੱਚ ਵੀ ਸਾਨੂੰ ਇਹੀ ਕਹਿਣਾ ਪਿਆ, ਹੁਣ ਥੋੜ੍ਹੀ ਬੱਸ ਕਰ, ਰੈਸਟ ਕਰ, ਜਾਂ ਖੇਲ ਦੇ ਮਾਮਲੇ ਵਿੱਚ ਵੀ। ਹਾਂ
ਕੀ ਕੀ ਚਾਹੁੰਦੇ ਹੋ ਕਿ ਬੇਟਾ ਅੱਗੇ ਪੜ੍ਹ ਕੇ ਅੱਗੇ ਕੀ ਅਹ, ਬਣੇ?
ਸਰ, ਇਹ ਦੋ ਏਮ ਰੱਖੇ ਹੋਏ ਆਪਣੇ, ਚੈੱਸ ਦੇ ਵਿੱਚ ਕਰੀਅਰ ਬਣਾ ਰਹੀ, ਇਹ ਗ੍ਰਾਂਡ ਮਾਸਟਰ ਵੱਲ ਕੋਸ਼ਿਸ਼ ਕਰ ਰਿਹਾ ਵੀ ਮੈਂ ਬਣ ਜਾਵਾਂ, ਪਰ ਉਸ ਤੋਂ ਬਾਅਦ ਇਹ ਸਟੱਡੀ ਦੇ ਵਿੱਚ ਵੀ ਜਾਂ ਆਈ ਏ ਐਸ ਜਾਂ ਆਈ I T, ਦੋਨਾਂ ਵਿੱਚ ਮਤਲਬ ਇਹਦਾ ਸਕੋਪ ਬਣਾਇਆ ਹੋਇਆ ਨੇ ਆਪਣੇ।
ਫੈਮਿਲੀ ਸਪੋਰਟ ਕਿਸ ਤਰ੍ਹਾਂ ਹੈਗੀ ਬੱਚੇ ਲਈ?
ਸਰ, ਫੈਮਿਲੀ ਦੀ ਫੁੱਲ ਸਪੋਰਟ ਹੈ ਸਰ।
ਤੇ ਸਕੂਲ ਦਾ ਕਿੱਦਾਂ ਰਿਹਾ ਪ੍ਰਭਾਵ, ਸਕੂਲ ਵੱਲੋਂ ਸਟੱਡੀ ਵਗੈਰਾ ਲਈ?
ਸਰ, ਸਕੂਲ ਪ੍ਰਿੰਸੀਪਲ ਗੁਰੂ ਹਰਕ੍ਰਿਸ਼ਨ ਪ- ਸਕੂਲ ਦੇ ਪ੍ਰਿੰਸੀਪਲ ਮੈਡਮ ਨੇ ਸਾਡਾ ਬਹੁਤ ਸਾਥ ਨਿਭਾਇਆ, ਪੂਰੇ ਸਟਾਫ ਨੇ ਵੀ। ਇਹਦੀ ਆਲਮੋਸਟ ਸਟੱਡੀ ਸਕੂਲ ਨੇ ਫ੍ਰੀ ਕੀਤੀ ਹੋਈ ਹੈ ਇਹਦੇ ਸਪੋਰਟਸ ਅਚੀਵਮੈਂਟ ਦੇ ਕਾਰਨ, ਅਤੇ ਮਤਲਬ ਪ੍ਰਿੰਸੀਪਲ ਮੈਡਮ ਅਤੇ ਸਟਾਫ ਦੀ ਮਿਹਨਤ ਸਦਕਾ ਹੀ ਅੱਜ ਇਹ ਫਸਟ ਆਇਆ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਕਿ ਬੱਚੇ ਜੋ ਜਿਹੜਾ ਬਾਹਰ ਨੂੰ ਜਾਂਦਾ ਹੈ ਕਿ ਸਟੱਡੀ ਕਰਨ ਲਈ, ਇੱਥੇ ਇੰਡੀਆ 'ਚ ਰਹਿ ਕੇ ਨਹੀਂ ਕਰ ਸਕਦੇ ਨੇ?
ਸਰ, ਜਿਹੜੇ ਬੱਚੇ ਬਾਹਰ ਜਾ ਰਹੇ, ਪਹਿਲੀ ਗੱਲ ਤਾਂ ਇੱਥੇ ਵੀ ਇੱਥੇ ਸਟੱਡੀ ਵਧੀਆ ਕੀਤੀ ਜਾਵੇ ਅਤੇ ਸਾਨੂੰ ਇੱਥੇ ਵੀ ਪ੍ਰੋਫੈਸ਼ਨ, ਇੱਥੇ ਵੀ ਸਰਕਾਰੀ ਜੋਬਸ ਜਾਂ ਵਧੀਆ ਮਿਲਦੀਆਂ। ਅਸੀਂ ਬਾਹਰ ਦਾ ਪ੍ਰੈਫਰੈਂਸ ਨਹੀਂ ਜਾਣਾ ਬਹੁਤਾ ਕਰਨਾ ਚਾਹੀਦਾ। ਜੇ ਬੱਚੇ ਦੇ ਮਾਇੰਡ 'ਚ ਸਰ ਸਟਾਰਟਿੰਗ ਜੀ ਅਸੀਂ ਜੇ ਬਾਹਰ ਦਾ ਦੱਸ ਦਿੰਦੇ ਵੀ ਬਾਹਰ ਜਾਣਾ, ਉਹ ਫਿਰ ਸਟੱਡੀ ਵਾਲੇ ਮਾਮਲੇ 'ਚ ਜਾਂ ਜੋਬਸ ਵਾਲੇ ਬਿਲਕੁਲ ਜ਼ੀਰੋ ਹੋ ਜਾਂਦਾ। ਇਸ ਲਈ ਅਸੀਂ ਮੈਂ ਵੀ ਆਪਣੇ ਬੇਟੇ ਨੂੰ ਬਾਹਰ ਦਾ ਸਕੋਪ ਨਹੀਂ ਕਿਹਾ ਹੋਇਆ, ਬਿਲਕੁਲ ਵੀ ਬਾਹਰ ਨਹੀਂ ਜਾਣਾ, ਜੋ ਇੱਥੇ ਹੀ ਅਚੀਵਮੈਂਟ ਕਰਨਾ। ਹਾਂਜੀ।
ਸਟੱਡੀ ਦੇ ਨਾਲ ਚੈਸ ਨੂੰ ਇਹ ਕਿਸ ਤਰ੍ਹਾਂ ਟਾਈਮ ਦੇ ਪਾਉਂਦਾ ਹੈ? ਕਿਉਂਕਿ ਸਟੱਡੀ ਕਰਨੇ ਬਹੁਤ ਮਿਹਨਤ ਕਰਨੀ ਪੈ ਰਹੀ, ਜਿੱਦਾਂ ਫਸਟ ਛੇ ਸੌ ਛੇ ਸੌ ਨੰਬਰ ਲੈਣਾ ਬਹੁਤ ਮਿ- ਮਿਹਨਤ ਦਾ ਕੰਮ ਹੈਗਾ।
ਸਰ, ਐਕਚੁਅਲੀ ਕੀ ਹੈ, ਇਹ ਚੈੱਸ ਮੇਨ ਮੈਂਟਲੀ ਦਿਮਾਗ ਦੀ ਹੀ ਗੇਮ ਗੇਮ ਹੈ। ਜਿਹਦਾ ਦਿਮਾਗ ਉਹ ਚੈੱਸ 'ਚ ਵਧੀਆ ਹੈ, ਉਹ ਅਲਟਰਨੇਟਿਵ ਪੜ੍ਹਾਈ 'ਚ ਵੀ ਵਧੀਆ ਹੈ। ਜਿਹੜਾ ਪੜ੍ਹਾਈ 'ਚ ਬਹੁਤ ਵਧੀਆ ਹੈ, ਉਹ ਚੈੱਸ ਦੇ ਵਿੱਚ ਵੀ ਕਰੀਅਰ ਵਧੀਆ ਬਣਾ ਸਕਦਾ ਹੈ। ਇਹ ਦੋਨੇ ਅਸਾਈਨਮੈਂਟ ਕੈਲਕੂਲੇਸ਼ਨਸ ਦੀਆਂ ਹੀ ਹੈ।
ਕਿਹੋ ਜਿਹਾ ਮਾਹੌਲ ਪਾਇਆ ਜਾ ਰਿਹਾ ਘਰ ਦੇ ਵਿੱਚ ਫਸਟ ਆ ਰਿਹਾ ਪੰਜਾਬ 'ਚ?
<laughs> ਸਰ, ਇਹ ਤਾਂ ਅਸੀਂ ਬਿਆਨ ਨਹੀਂ ਕਰ ਸਕਦੇ ਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ। ਪੂਰੇ ਪੰਜਾਬ ਦੇ ਵਿੱਚੋਂ ਫੋਨ ਆ ਰਹੇ ਨੇ, ਕੋਈ ਚੈੱਸ ਦੇ ਰਿਲੇਟਡ ਪੂਰੇ ਪੰਜਾਬ 'ਚ ਜਾਣਦਾ ਜਾ ਰਿਹਾ ਅਤੇ ਸਾਰੇ ਪੰਜਾਬ ਤੋਂ ਫੋਨ ਆ ਰਹੇ ਨੇ।